ਅਸੀਂ ਨੌਕਰਾਣੀ ਰੱਖੀ ਸੀ ਦਸ ਕੁ ਦਿਨ ਪਹਿਲਾਂ, ਜਾਨੂੰ ਉਰੇ ਬੰਦੇ ਸੀ ਅੰਦਰ ਤਿੰਨ, ਉਹਨਾਂ ਨੇ ਆ ਕੇ ਕਮਰੇ 'ਚ ਬਿਠਾਤਾ। ਅਸੀਂ ਕਿਹਾ ਜੋ ਹੈਗਾ ਭਾਈ ਠੀਕ ਹੈ, ਆਪਣਾ ਲੈ ਜਾਓ ਸਾਨੂੰ ਛੱਡੋ। ਨੌਕਰਾਣੀ ਸੀ ਕੋਈ ਸਤਾਈ ਅਠਾਈ ਸਾਲ ਦੀ, ਉਰੇ ਹੀ ਰਹਿੰਦੀ ਸੀ ਉਹ, ਦਸ ਦਿਨ ਹੋਏ ਸੀ। ਨੌਕਰਾਣੀ ਪਹਿਲਾਂ ਹੀ ਭੱਜੀ ਹੋਈ।
ਆਇਡੈਂਟੀਫਾਈ ਕਰ ਰਹੇ ਉਹਨਾਂ ਨੂੰ। ਅ, ਤਿੰਨ ਜਣਿਆਂ ਦਾ ਪਤਾ ਲੱਗਿਆ ਵੀ ਤਿੰਨ ਜਣੇ ਇਨਵੋਲਵਡ ਸੀਗੇ। ਕੁਝ ਸੈੱਟ ਦੱਸ ਰਹੇ ਨੇ, ਕੁਝ ਸੋਨਾ ਘਰੇ ਪਿਆ ਸੀ ਜੋ ਉਹ ਕਲੀਅਰ ਕਰ ਰਹੇ ਨੇ ਸਾਰਾ ਕੀ ਕੀ ਹੈਗਾ।
ਮੇਰਾ ਨਾਮ ਸ਼ੰਟੀ ਕਾਲੀਆ। ਅਸੀਂ ਨੌਕਰਾਣੀ ਰੱਖੀ ਸੀ ਦਸ ਕੁ ਦਿਨ ਪਹਿਲਾਂ। ਅਸੀਂ ਗਏ ਡੇਢ ਕੁ ਵਜੇ, ਜਾਨੂੰ ਸਵਾ ਕੁ ਦੋ ਵਜੇ ਆਏ, ਕੁੰਡਾ ਕੰਡਾ ਬੈਲ ਮਾਰੀ, ਖੋਲ੍ਹਿਆ ਨਹੀਂ। ਅਸੀਂ ਦੂਜੀ ਚਾਬੀ ਨਾਲ ਖੋਲ੍ਹਿਆ।
ਹੂੰ।
ਜਾਨੂੰ ਉਰੇ ਬੰਦੇ ਸੀ ਅੰਦਰ ਤਿੰਨ।
ਅੱਛਾ।
ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੇ ਆ ਕੇ ਸਾਨੂੰ ਫੜ ਲਿਆ।
ਅੱਛਾ।
ਉਹਨਾਂ ਨੇ ਆ ਕੇ ਕਮਰੇ 'ਚ ਬਿਠਾਤਾ। ਅਸੀਂ ਕਿਹਾ ਜੋ ਹੈਗਾ ਭਾਈ ਠੀਕ ਹੈ, ਆਪਣਾ ਲੈ ਜਾਓ ਸਾਨੂੰ ਛੱਡੋ।
ਤੇ ਵਾਰਦਾਤ ਕਰਨ ਤੋਂ ਬਾਅਦ ਭੱਜ ਗਏ ਉਹ?
ਆਪ ਭੱਜ ਗਏ।
ਤੇ ਕੁਝ ਅ, ਅ, ਹਥਿਆਰ ਵਗੈਰਾ ਸੀ ਉਹਨਾਂ ਕੋਲ ਜਾਂ ਕੀ ਸੀਗਾ?
ਹਥਿਆਰ ਪਤਾ ਨਹੀਂ ਕੁਛ ਉਹਨਾਂ ਕੋਲ ਕੀ ਸੀ ਕਿ ਨਹੀਂ ਸੀ।
ਤੁਹਾਡੇ ਆਉਣ ਤੋਂ ਪਹਿਲਾਂ ਜਿਹੜੀ ਨੌਕਰਾਣੀ
ਹਾਂ, ਨੌਕਰਾਣੀ ਪਹਿਲਾਂ ਹੀ ਭੱਜੀ ਹੋਈ ਸੀ।
ਟੋਟਲ ਤਿੰਨ ਜਣੇ ਸੀਗੇ?
ਆਹ ਤਿੰਨ ਬੰਦੇ ਸੀ।
ਕੁਝ ਅੰਦਾਜ਼ਾ ਹੈ ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਕੋਈ ਨਹੀਂ, ਹੁਣ ਦੇਖ ਕੇ ਹੁਣ ਦੱਸ ਦਿੰਦੇ ਕੀ ਹੈ ਅੰਦਾਜ਼ਾ।
ਲੱਗੀ ਕੋਈ ਐਡਰੈਸ ਨਹੀਂ ਹੈ।
ਕੋਈ ਐਡਰੈਸ ਨਹੀਂ ਉਹਦਾ। ਹੂੰ।
ਕਿੰਨੀ ਕੁ ਉਮਰ ਦੀ ਸੀ ਜਿਹਨੂੰ ਨੌਕਰੀ ਰੱਖੀ ਸੀ?
ਨੌਕਰਾਣੀ ਸੀ ਕੋਈ ਸਤਾਈ ਅਠਾਈ ਸਾਲ ਦੀ।
ਕਿੰਨੀ ਦੇਰ ਹੋਈ ਉਹਨੂੰ ਰੱਖੀ ਨੂੰ?
ਦਸ ਦਿਨ ਹੋਏ ਸੀ।
ਉਹ ਵੀ ਨਾਲ ਆ?
ਹਾਂ, ਉਹ ਪਹਿਲਾਂ ਹੀ ਭੱਜ ਗਈ ਸੀ।
ਨੌਕਰਾਣੀ ਅੱਜ ਆਈ ਸੀ ਕੰਮ ਤੇ?
ਹਾਂ, ਉਰੇ ਹੀ ਰਹਿੰਦੀ ਸੀ ਉਹ।
ਆਲੇ ਦੁਆਲੇ ਕੈਮਰੇ ਵਗੈਰਾ ਲੱਗੇ ਨੇ, CCTV ਕੈਮਰੇ?
ਨਹੀਂ, ਕੈਮਰਾ ਕੋਈ ਨਹੀਂ ਲੱਗਿਆ।
ਇੱਥੇ ਅੱਜ ਸੁੰਦਰ ਸਿਟੀ ਚ ਦੁਪਹਿਰ ਇਤਲਾਹ ਮਿਲੀ ਸੀ ਵੀ ਇੱਕ ਘਰ ਦੇ ਵਿੱਚ ਕੁਝ ਜਣਿਆਂ ਨੇ ਵੜ ਕੇ ਚੋਰੀ ਕੀਤੀ ਹੈ। ਜਿਹੜੇ ਮਕਾਨ ਮਾਲਕ ਸੀ ਉਹ ਘਰੇ ਨਹੀਂ ਸੀਗੇ। ਜਦੋਂ ਘਰੇ ਆਏ ਨੇ ਤੇ ਚੋਰ ਇੱਥੇ ਹੀ ਸੀਗੇ ਤੇ ਉਹਨਾਂ ਨੂੰ ਇੱਕ ਕਮਰੇ 'ਚ ਉਹਨਾਂ ਨੇ ਬੰਦ ਕਰ ਦਿੱਤਾ ਤੇ ਕੁਝ ਸਮਾਨ ਚੋਰੀ ਕਰਕੇ ਲੈ ਕੇ ਗਏ।
ਸਰ, ਕੁਝ ਅੱਗੇ ਅ, ਫੜਿਆ ਵੀ ਗਿਆ ਉਹਨਾਂ ਚੋਂ ਕੋਈ ਬੰਦਾ?
ਨਹੀਂ ਜੀ, ਹਲੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ। ਅ, ਤਿੰਨ ਜਣਿਆਂ ਦਾ ਪਤਾ ਲੱਗਿਆ ਵੀ ਤਿੰਨ ਜਣੇ ਇਨਵੋਲਵਡ ਸੀਗੇ।
ਕੁਝ CCTV ਸਾਹਮਣੇ ਆਈ ਹੈ ਸਰ ਕੁਝ ਇਸ ਤਰ੍ਹਾਂ ਦੀ?
ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ। ਅ, ਪਹਿਲਾਂ ਤਾਂ ਅਸੀਂ ਪਰਚਾ ਦਰਜ ਕਰਕੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਤੇ ਜੋ ਟਰੇਸ ਹੋਏਗਾ ਤੁਹਾਨੂੰ ਦੱਸਾਂ।
ਕਿੰਨਾ ਕੁ ਨੁਕਸਾਨ ਲੱਗ ਰਿਹਾ ਜੀ ਹੋਇਆ ਵੈਸੇ?
ਕੁਝ ਸੈੱਟ ਦੱਸ ਰਹੇ ਨੇ, ਕੁਝ ਸੋਨਾ ਘਰੇ ਪਿਆ ਸੀ ਜੋ ਉਹ ਕਲੀਅਰ ਕਰ ਰਹੇ ਨੇ ਸਾਰਾ ਕੀ ਕੀ ਹੈਗਾ। ਹਾਂਜੀ, ਅੱਜ ਦੁਪਹਿਰ ਦੀ ਗੱਲ ਹੈ ਜੀ, ਦੋ ਕੁ ਵਜੇ।
ਅਸੀਂ ਨੌਕਰਾਣੀ ਰੱਖੀ ਸੀ ਦਸ ਕੁ ਦਿਨ ਪਹਿਲਾਂ। ਜਾਨੂੰ ਉਰੇ ਬੰਦੇ ਸੀ ਅੰਦਰ ਤਿੰਨ, ਉਹਨਾਂ ਨੇ ਆ ਕੇ ਕਮਰੇ 'ਚ ਬਿਠਾਤਾ। ਅਸੀਂ ਕਿਹਾ ਜੋ ਹੈਗਾ ਭਾਈ ਠੀਕ ਹੈ, ਆਪਣਾ ਲੈ ਜਾਓ ਸਾਨੂੰ ਛੱਡੋ। ਨੌਕਰਾਣੀ ਸੀ ਕੋਈ ਸਤਾਈ ਅਠਾਈ ਸਾਲ ਦੀ, ਉਰੇ ਹੀ ਰਹਿੰਦੀ ਸੀ ਉਹ, ਦਸ ਦਿਨ ਹੋਏ ਸੀ। ਨੌਕਰਾਣੀ ਪਹਿਲਾਂ ਹੀ ਭੱਜੀ ਹੋਈ।
ਆਇਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ। ਅ, ਤਿੰਨ ਜਣਿਆਂ ਦਾ ਪਤਾ ਲੱਗਿਆ ਵੀ ਤਿੰਨ ਜਣੇ ਇਨਵੋਲਵਡ ਸੀਗੇ। ਕੁਝ ਸੈੱਟ ਦੱਸ ਰਹੇ ਨੇ, ਕੁਝ ਸੋਨਾ ਘਰੇ ਪਿਆ ਸੀ ਜੋ ਉਹ ਕਲੀਅਰ ਕਰ ਰਹੇ ਨੇ ਸਾਰਾ ਕੀ ਕੀ ਹੈਗਾ।
ਮੇਰਾ ਨਾਮ ਸ਼ੰਟੀ ਕਾਲੀਆ। ਅਸੀਂ ਨੌਕਰਾਣੀ ਰੱਖੀ ਸੀ ਦਸ ਕੁ ਦਿਨ ਪਹਿਲਾਂ। ਅਸੀਂ ਗਏ ਡੇਢ ਕੁ ਵਜੇ, ਜਾਨੂੰ ਸਵਾ ਕੁ ਦੋ ਵਜੇ ਆਏ, ਕੁੰਡਾ ਕੰਡਾ ਬੈਲ ਮਾਰੀ, ਖੋਲ੍ਹਿਆ ਨਹੀਂ। ਅਸੀਂ ਦੂਜੀ ਚਾਬੀ ਨਾਲ ਖੋਲ੍ਹਿਆ।
ਹੂੰ।
ਜਾਨੂੰ ਉਰੇ ਬੰਦੇ ਸੀ ਅੰਦਰ ਤਿੰਨ।
ਅੱਛਾ।
ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੇ ਆ ਕੇ ਸਾਨੂੰ ਫੜ ਲਿਆ।
ਅੱਛਾ।
ਉਹਨਾਂ ਨੇ ਆ ਕੇ ਕਮਰੇ 'ਚ ਬਿਠਾਤਾ। ਅਸੀਂ ਕਿਹਾ ਜੋ ਹੈਗਾ ਭਾਈ ਠੀਕ ਹੈ, ਆਪਣਾ ਲੈ ਜਾਓ, ਸਾਨੂੰ ਛੱਡੋ।
ਤੇ ਵਾਰਦਾਤ ਕਰਨ ਤੋਂ ਬਾਅਦ ਭੱਜ ਗਏ ਉਹ?
ਆਪ ਭੱਜ ਗਏ।
ਤੇ ਕੁਝ ਅ, ਅ, ਹਥਿਆਰ ਵਗੈਰਾ ਸੀ ਉਹਨਾਂ ਕੋਲ ਜਾਂ ਕੀ ਸੀਗਾ?
ਹਥਿਆਰ ਪਤਾ ਨਹੀਂ ਕੁਛ ਉਹਨਾਂ ਕੋਲ ਕੀ ਸੀ ਕਿ ਨਹੀਂ ਸੀ।
ਤੁਹਾਡੇ ਆਉਣ ਤੋਂ ਪਹਿਲਾਂ ਜਿਹੜੀ ਨੌਕਰਾਣੀ ਸੀ?
ਹਾਂ, ਨੌਕਰਾਣੀ ਪਹਿਲਾਂ ਹੀ ਭੱਜੀ ਹੋਈ ਸੀ।
ਟੋਟਲ ਤਿੰਨ ਜਣੇ ਸੀਗੇ?
ਆਹ ਤਿੰਨ ਬੰਦੇ ਸੀ।
ਕੁਝ ਅੰਦਾਜ਼ਾ ਹੈ ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਕੋਈ ਨਹੀਂ, ਹੁਣ ਦੇਖ ਕੇ ਹੁਣ ਦੱਸ ਦਿੰਦੇ ਕੀ ਹੈ ਅੰਦਾਜ਼ਾ।
ਲੱਗੀ ਕੋਈ ਐਡਰੈਸ ਨਹੀਂ ਹੈ।
ਕੋਈ ਐਡਰੈਸ ਨਹੀਂ ਉਹਦਾ। ਹੂੰ।
ਕਿੰਨੀ ਕੁ ਉਮਰ ਦੀ ਸੀ ਜਿਹਨੂੰ ਨਾਮ ਰੱਖੀ ਜੀ?
ਨੌਕਰਾਣੀ ਸੀ ਕੋਈ ਸਤਾਈ ਅਠਾਈ ਸਾਲ ਦੀ।
ਕਿੰਨੀ ਦੇਰ ਹੋਈ ਹੈ ਉਹਨੂੰ ਰੱਖੀ ਨੂੰ?
ਦਸ ਦਿਨ ਹੋਏ ਸੀ।
ਦਸ ਦਿਨ। ਉਹ ਵੀ ਨਾਲ ਆ?
ਹਾਂ, ਉਹ ਪਹਿਲਾਂ ਹੀ ਭੱਜ ਗਈ ਸੀ।
ਨੌਕਰਾਣੀ ਅੱਜ ਆਈ ਸੀ ਗੱਲ?
ਹਾਂ, ਉਰੇ ਹੀ ਰਹਿੰਦੀ ਸੀ ਉਹ।
ਆਲੇ ਦੁਆਲੇ ਕੈਮਰੇ ਵਗੈਰਾ ਲੱਗੇ ਨੇ, CCTV ਕੈਮਰੇ?
ਨਹੀਂ, ਕੈਮਰਾ ਕੋਈ ਨਹੀਂ ਲੱਗਿਆ।
ਇੱਥੇ ਅੱਜ ਸੁੰਦਰ ਸਿਟੀ ਚ ਦੁਪਹਿਰ ਇਤਲਾਹ ਮਿਲੀ ਸੀ ਵੀ ਇੱਕ ਘਰ ਦੇ ਵਿੱਚ ਕੁਝ ਜਣਿਆਂ ਨੇ ਵੜ ਕੇ ਚੋਰੀ ਕੀਤੀ ਹੈ। ਜਿਹੜੇ ਮਕਾਨ ਮਾਲਕ ਸੀ ਉਹ ਘਰੇ ਨਹੀਂ ਸੀਗੇ। ਜਦੋਂ ਘਰੇ ਆਏ ਨੇ ਤੇ ਚੋਰ ਇੱਥੇ ਹੀ ਸੀਗੇ ਤੇ ਉਹਨਾਂ ਨੂੰ ਇੱਕ ਕਮਰੇ 'ਚ ਉਹਨਾਂ ਨੇ ਬੰਦ ਕਰ ਦਿੱਤਾ ਤੇ ਕੁਝ ਸਮਾਨ ਚੋਰੀ ਕਰਕੇ ਲੈ ਕੇ ਗਏ।
ਸਰ, ਕੁਝ ਅੱਗੇ ਅ, ਫੜਿਆ ਵੀ ਗਿਆ ਉਹਨਾਂ ਚੋਂ ਕੋਈ ਬੰਦਾ?
ਨਹੀਂ ਜੀ, ਹਲੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ। ਅ, ਤਿੰਨ ਜਣਿਆਂ ਦਾ ਪਤਾ ਲੱਗਿਆ ਵੀ ਤਿੰਨ ਜਣੇ ਇਨਵੋਲਵ ਸੀਗੇ।
ਕੁਝ CCTV ਸਾਹਮਣੇ ਆਈ ਹੈ ਸਰ ਕੁਝ ਇਸ ਤਰ੍ਹਾਂ ਦੀ?
ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ। ਅ, ਪਹਿਲਾਂ ਤਾਂ ਅਸੀਂ ਪਰਚਾ ਦਰਜ ਕਰਕੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਤੇ ਜੋ ਟ੍ਰੇਸ ਹੋਏਗਾ ਤੁਹਾਨੂੰ ਦੱਸਾਂ।
ਕਿੰਨਾ ਕੁ ਨੁਕਸਾਨ ਲੱਗ ਰਿਹਾ ਜੀ ਹੋਇਆ ਜੀ?
ਕੁਝ ਸੈੱਟ ਦੱਸ ਰਹੇ ਨੇ, ਕੁਝ ਸੋਨਾ ਘਰੇ ਪਿਆ ਸੀ ਜੋ ਉਹ ਕਲੀਅਰ ਕਰ ਰਹੇ ਨੇ ਸਾਰਾ ਕੀ ਕੀ ਹੈਗਾ। ਹਾਂਜੀ, ਅੱਜ ਦੁਪਹਿਰ ਦੀ ਗੱਲ ਹੈ ਜੀ, ਦੋ ਕੁ।